ਤਕਰੀਬਨ ਦੋ ਹਜ਼ਾਰ ਛੇ ਦੇ ਵਿੱਚ ਦਾਸ ਨੇ ਕੀਰਤਨ ਕਰਨਾ ਆਰੰਭ ਕੀਤਾ ਸੀ ਤੇ ਮੈਨੂੰ ਇਸ ਗੱਲ ਕਹਿਣ ਨੂੰ ਕੋਈ ਵੀ ਝਿਜਕ ਨਹੀਂ ਹੈ ਕਿ ਮੈਂ ਕੀਰਤਨ ਸੁਣਨਾ ਆਪਣੇ ਸਾਰਿਆਂ ਦੇ ਪਿਆਰੇ ਕੀਰਤਨੀਏ ਭਾਈ ਮਨਪ੍ਰੀਤ ਸਿੰਘ ਜੀ ਕਾਨਪੁਰੀ ਜੀ, ਉਹਨਾਂ ਤੋਂ ਸੁਣਨਾ ਸ਼ੁਰੂ ਕੀਤਾ ਸੀ। ਮੈਂ ਪਹਿਲਾਂ ਕੀਰਤਨ ਨਹੀਂ ਸੀ ਸੁਣਦਾ ਹੁੰਦਾ। ਉਹਨਾਂ ਦਾ ਸ਼ਬਦ ਸੁਣਿਆ ਸੀ, ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ, ਗੁਰ ਪਾਰ ਬ੍ਰਹਮ ਪਰਮੇਸ਼ਰ, ਅਪਰੰਪਰ ਅਲਖ ਭੇਵ। ਉਹ ਸ਼ਬਦ ਮੇਰੇ ਹਿਰਦੇ 'ਚ ਐਸਾ ਉਤਰ ਗਿਆ, ਮੈਂ ਉਹਨੂੰ ਬਥੇਰਾ ਸੁਣਿਆ, ਬਹੁਤ ਸੁਣਿਆ। ਮੈਂ ਵੀਰ ਜੀ ਦਾ, ਵੀਰ ਜੀ ਦੇ ਕੀਰਤਨ ਦਾ ਬਹੁਤ ਵੱਡਾ ਆਸ਼ਿਕ ਬਣ ਗਿਆ, ਇੱਕ ਨੰਬਰ ਦਾ। ਐਸਾ ਜਨੂਨ ਸੀ ਮੇਰੇ ਅੰਦਰ ਕਿ ਜਿੱਥੇ ਵੀਰ ਜੀ ਦਾ ਕੀਰਤਨ ਹੁੰਦਾ ਸੀ, ਮੈਂ ਅੱਗੇ ਜਾ ਕੇ ਬਹਿੰਦਾ ਸੀ। ਵੀਰ ਜੀ ਉੱਠਦੇ ਸੀ, ਵੀਰ ਜੀ ਕੋਲ ਜਾ ਕੇ ਫਤਿਹ ਬੁਲਾਉਂਦਾ ਸੀ, ਉਹਨਾਂ ਨੂੰ ਮਿਲਦਾ ਸੀ। ਰਾਤ ਨੂੰ ਸੌਂਦਾ ਸੀ ਤੇ ਮੇਰੇ ਸੁਪਨੇ 'ਚ ਵੀ ਵੀਰ ਜੀ ਸ਼ਬਦ ਆਉਂਦੇ ਸੀ, ਨਹੀਂ ਛੋੜ ਰੇ ਬਾਬਾ ਰਾਮ ਨਾਮ। ਹੋਰ ਉਸ ਟਾਈਮ ਜੋ ਵੀਰ ਜੀ ਜ਼ਿਆਦਾ ਗਾਉਂਦੇ ਸੀ, ਤੂੰ ਚਿੱਤਾ ਮੈਂ ਤੇਰੀ ਮਾਇਆ, ਕਾਫੀ ਸ਼ਬਦ ਵੀਰ ਜੀ ਜਦੋਂ ਪ੍ਰਚਲਿਤ ਗਾਉਂਦੇ ਸੀ। ਤੇ ਮੈਂ ਜਦੋਂ ਸੌਂਦਾ ਸੀ ਸੁਪਨੇ 'ਚ, ਮੇਰੇ ਸੁਪਨੇ 'ਚ ਕੀਰਤਨ ਚੱਲਦਾ ਸੀ ਤੇ ਮੈਂ ਉੱਠਦਾ ਸੀ ਤੇ ਮੈਨੂੰ ਸੀ ਮੈਂ ਕੀਰਤਨ ਸਮਾਗਮ 'ਚ ਹੀ ਬੈਠਾ। ਐਸਾ ਮੈਂ ਭਾਈ ਸਾਹਿਬ ਜੀ ਦੇ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਹਨਾਂ ਦੇ ਕੀਰਤਨ ਨਾਲ ਇੰਨਾ ਮੇਰਾ ਇਸ਼ਕ ਬਣਿਆ। ਜਥੇ ਦੇ ਸਮਾਗਮ 'ਚ ਜਾਣਾ ਤੇ ਮੈਂ ਸਭ ਤੋਂ ਜਾ ਕੇ ਪਹਿਲਾਂ ਅੱਗੇ ਬੈਠ ਜਾਣਾ ਤੇ ਵੀਰ ਜੀ ਨੇ ਸਮਾਪਤੀ ਕਰਨੀ ਤੇ ਉਸ ਤੋਂ ਬਾਅਦ ਹੀ ਉੱਠਣਾ। ਸੋ ਉਸ ਇਸ਼ਕ ਦੀ ਬਦੌਲਤ ਮੈਂ ਅੱਜ ਆਪ ਜੀ ਦੇ ਅੱਗੇ ਬੈਠਾ। ਜੇ ਮੈਂ ਸ਼ਾਇਦ ਉਹ ਨਾ ਕਰਦਾ ਤਾਂ ਮੈਨੂੰ ਨਹੀਂ ਸੀ ਆਉਣਾ, ਮੈਂ ਕੋਈ ਹੋਰ ਕਿਸੇ ਪਾਸੇ ਹੁੰਦਾ, ਮੈਂ ਸ਼ਾਇਦ ਕੀਰਤਨ ਸੁਣਦਾ ਹੀ ਨਾ, ਕਰਨ ਤਾਂ ਬਹੁਤ ਦੂਰ ਦੀ ਗੱਲ ਹੈ। ਸੰਗਤਾਂ ਦੀ ਅਸੀਸਾਂ, ਆਪ ਜੀ ਦਾ ਪਿਆਰ ਬਖਸ਼ਿਆ, ਮੈਂ ਆਪ ਜੀ ਦੇ ਕੋਲ ਬੈਠਾ, ਸਾਹਮਣੇ ਬੈਠਾ। ਆਂਦਾ ਮੈਨੂੰ ਕੁਛ ਨਹੀਂ ਹੈ, ਸਾਰਾ ਵੀਰ ਜੀ ਦੀਆਂ ਟੂਨਾਂ ਹੀ ਨੇ, ਗੁਰੂ ਸਾਹਿਬ ਦੀ ਅਸੀਸਾਂ ਨੇ ਸਾਰੀਆਂ। ਭਾਈ ਸਾਹਿਬ ਦਾ ਜ਼ਿਕਰ ਕਰ ਰਿਹਾ ਸੀ ਮੈਂ ਉਸ ਟਾਈਮ, ਮੈਨੂੰ ਹੁਣ ਇਹ ਖਿਆਲ ਨਹੀਂ ਹੈ ਕਿ ਵੀਰ ਜੀ ਦੀ ਕਿਹੜੀ ਕੈਸੇਟ ਮੈਂ ਸੁਣ ਰਿਹਾ ਸੀ। ਤੇ ਉਸ ਟਾਈਮ ਕਿਸੇ ਹਰ ਕੈਸੇਟ ਜਿਵੇਂ ਸਰਬ ਸਾਂਝੀ ਗੁਰਬਾਣੀ ਉਸ ਟਾਈਮ ਸੀ, ਰਿਕਾਰਡ ਕਰਨ ਵਾਲੇ। ਭਾਈ ਸਾਹਿਬ ਜੀ ਦੀ ਕੋਈ ਕੈਸੇਟ ਸੀ ਤੇ ਉਸ ਤੋਂ ਬਾਅਦ ਵਿੱਚ ਜਦੋਂ ਸ਼ਬਦ ਸਮਾਪਤ ਹੁੰਦਾ, ਕੈਸੇਟ ਸਮਾਪਤ ਹੁੰਦੀ ਹੈ ਨਾ, ਤੇ ਭਾਈ ਸਾਹਿਬ ਜੀ ਦੀ ਪ੍ਰੋਮੋ ਸੀ ਉਹਦੇ ਵਿੱਚ। ਇਹਨਾਂ ਦੀ ਸ਼ਾਇਦ ਉਹ ਨਵੀਂ ਨਵੀਂ ਕੈਸੇਟ ਆਈ ਸੀ, ਅੰਤਰਜਾਮੀ ਸੋ ਪ੍ਰਭ ਪੂਰਾ, ਦਾਨ ਦੇ ਸਾਧੂ ਕੀ ਧੂਰਾ। ਤੇ ਉਸ ਟਾਈਮ ਇਹਨਾਂ ਦੀ ਦਾੜ੍ਹੀ ਬਿਲਕੁਲ ਕਾਲੀ ਸੀ, ਮੇਰੇ ਵਾਂਗੂ ਸ਼ਾਇਦ, ਮੇਰੇ ਜੋ ਮੈਨੂੰ ਲੱਗਦਾ ਐਸੇ ਨਾ ਭਾਈ ਸਾਹਿਬ। ਤੇ ਉਹ ਬੜੀ ਪਿਆਰੀ ਤਰਜ਼ ਸੀ ਭਾਈ ਸਾਹਿਬ ਜੀ ਦੀ ਤੇ ਮੈਨੂੰ ਬੜੀ ਅੱਛੀ ਲੱਗੀ। ਤੇ ਉਸ ਟਾਈਮ ਤੋਂ ਭਾਈ ਸਾਹਿਬ ਦਾ ਜਿਹੜਾ ਮੈਂ ਕੀਰਤਨ ਨਾ ਥੋੜ੍ਹਾ ਥੋੜ੍ਹਾ ਸੁਣਦਾ ਹੁੰਦਾ ਸੀ, ਤੇ ਉਸ ਤਰਜ਼ ਉੱਤੇ ਸ਼ਾਇਦ ਹੋਰ ਵੀ ਕੀਰਤਨੀਆਂ ਨੇ ਕਾਫੀ ਬਾਅਦ ਵਿੱਚ ਸ਼ਬਦ ਗਾਏ। ਤੇ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਮੈਂ ਜਦੋਂ ਸਟਾਰਟ ਕੀਤਾ ਸੀ, ਜਾਂ ਕਹਿ ਲਓ ਕਿ ਮੈਂ ਵਿਦਿਆਰਥੀ ਸੀ, ਅੱਜ ਵੀ ਵਿਦਿਆਰਥੀ ਹਾਂ, ਤੇ ਉਸ ਟਾਈਮ ਤਾਂ ਕੁਛ ਵੀ ਨਹੀਂ ਸੀ, ਤੇ ਵੀਰ ਜੀ ਦੇ ਸ਼ਬਦ ਮੈਂ ਸੁਣਦਾ ਹੁੰਦਾ ਸੀ, ਤੇ ਅੱਜ ਉਹ ਮੇਰੇ ਬੈਠ ਕੇ ਪਿੱਛੇ ਕੀਰਤਨ ਮੇਰੇ ਤੋਂ ਬਾਅਦ ਕਰਨਾ ਤੇ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ। ਮਹਾਰਾਜ ਨੇ ਤਰਸ ਕੀਤਾ, ਇਹ ਸੰਯੋਗ ਬਣਾਇਆ। ਸੋ ਇੱਕ ਸ਼ਬਦ ਹੋਰ ਮਹਾਰਾਜ ਕਿਰਪਾ ਕਰੇ ਗਾਈਏ, ਆਪ ਜੀ ਸਾਥ ਦੇਣਾ। ਸੰਗਤ ਦਾ ਹੁਕਮ ਹੈ, ਇੱਕ ਤਿਲ ਨਹੀਂ ਵਿਸਰੈ ਪ੍ਰਾਣ ਆਧਾਰਾ, ਜਪ ਜਪ ਨਾਨਕ। ਸਾਰੇ ਪੜੋ ਜੀ, ਜਪ ਜਪ ਨਾਨਕ। ਇਹ ਸ਼ਬਦ ਗਾਣ ਦੀ ਕੋਸ਼ਿਸ਼ ਕਰੀਏ। ਮੈਂ ਭਾਈ ਸਾਹਿਬ ਜੀ ਨੂੰ ਬੇਨਤੀ ਕਰਾਂਗਾ, ਜੇ ਹੋ ਸਕੇ ਤਾਂ ਉਹ ਸ਼ਬਦ ਜ਼ਰੂਰ ਸੁਣਾ ਦਿਓ, ਜੇ ਹੋ ਸਕੇ ਤਾਂ। ਬੜਾ ਬੜਾ ਪਿਆਰਾ ਸ਼ਬਦ ਸੀ, ਅੰਤਰਜਾਮੀ ਸੋ ਪ੍ਰਭ ਪੂਰਾ। ਆਓ।